ਮੈਂ ਇਸ ਟਾਈਮ ਨਾਨੋਵਾਲ ਪਿੰਡ 'ਚ ਬੈਠਿਆ। ਇਸ ਟਾਈਮ ਟ੍ਰੇਨਿੰਗ ਮੈਂ ਆਰਮੀ ਦੀ ਲੈ ਰਿਹਾ। ਇਹ ਪਤਾ ਲੱਗਿਆ ਤਾਂ ਬੱਚਿਆਂ ਤੋਂ ਕਿ ਸੁਰਜੀਤ ਸਰ ਫ੍ਰੀ ਕੋਚਿੰਗ ਦਿੰਦੇ ਨੇ ਆਰਮੀ ਦੇ ਟੈਸਟ ਦੀ, ਤਾਂ ਇੱਥੇ ਆਉਣਾ ਸ਼ੁਰੂ ਕੀਤਾ।
ਨਹੀਂ ਸਰ, ਸਾਰੇ ਸਬਜੈਕਟ ਬਹੁਤ ਵਧੀਆ ਪੜ੍ਹਾਉਂਦੇ ਹਨ। ਸਾਇੰਸ, GK ਹੋਰ ਵਗੈਰਾ ਜਿਹੜੇ ਵੀ ਸਾਨੂੰ ਜਿੰਨੇ ਵੀ ਉਹ ਸਿਲੇਬਸ ਹੈ, ਸਭ ਕੁਝ ਬਹੁਤ ਵਧੀਆ ਪੜ੍ਹਾਉਂਦੇ ਹਨ।
ਸਰ ਉਰੇ ਸਾਨੂੰ ਫ੍ਰੀ ਟਾਈਮ 4 ਵਜੇ ਤੋਂ 6 ਵਜੇ ਤੱਕ ਡੇਲੀ ਪੜ੍ਹਾਉਂਦੇ ਆ ਅਤੇ ਸਰ ਬਹੁਤ ਵਧੀਆ ਪੜ੍ਹਾਉਂਦੇ ਹੈ। ਸਰ ਚਾਹੁੰਦੇ ਆ ਕਿ ਸਾਡੇ ਦੇਸ਼ ਦੀ ਕੁੜੀਆਂ ਵੀ ਆਪਣੇ ਦੇਸ਼ ਦੇ ਵਾਸਤੇ ਸੇਵਾ ਕਰੇ ਅਤੇ ਅਗਨੀਵੀਰ ਦੇ ਵੀ ਪੇਪਰ ਦੇ ਵਿੱਚ ਕਲੀਅਰ ਕਰਨ।
ਮੇਰਾ ਮਨ ਸੀ ਕਿ ਸਾਡੇ ਏਰੀਏ ਦੇ ਵੱਧ ਤੋਂ ਵੱਧ ਬੱਚੇ ਨੌਕਰੀ ਕਰਕੇ ਰੁਜ਼ਗਾਰ ਲੈਣ।
ਸ਼੍ਰੀ Anandpursahib ਦੇ ਨਜ਼ਦੀਕੀ ਪਿੰਡ ਨਾਨੋਵਾਲ ਦੇ ਰਹਿਣ ਵਾਲੇ ਮਾਸਟਰ ਸੁਰਜੀਤ ਸਿੰਘ ਸਕੂਲ ਟਾਈਮ ਤੋਂ ਬਾਅਦ ਵਿਦਿਆਰਥੀਆਂ ਨੂੰ ਖਾਸ ਤੌਰ ਤੇ ਵੱਖ-ਵੱਖ ਤਰ੍ਹਾਂ ਦੇ ਕੰਪੀਟੀਸ਼ਨ ਦੇ ਟੈਸਟਾਂ ਦੇ ਲਈ ਤਿਆਰ ਕਰ ਰਹੇ ਨੇ। ਉਹਨਾਂ ਵੱਲੋਂ ਕੋਚਿੰਗ ਦਿੱਤੀ ਜਾ ਰਹੀ ਹੈ, ਪਰੰਤੂ ਕੋਚਿੰਗ ਦਾ ਕੋਈ ਵੀ ਪੈਸਾ ਨਹੀਂ ਲਿਆ ਜਾ ਰਿਹਾ। ਇਸੇ ਦੇ ਚੱਲਦਿਆਂ ਪਿੰਡ ਨਾਨੋਵਾਲ ਤੇ ਆਸ-ਪਾਸ ਦੇ ਖੇਤਰ ਦੇ ਆਸ-ਪਾਸ ਦੇ ਪਿੰਡਾਂ ਦੇ ਬਹੁਤ ਸਾਰੇ ਬੱਚੇ ਆ ਕੇ ਉਹਨਾਂ ਕੋਲੋਂ ਟ੍ਰੇਨਿੰਗ ਲੈ ਕੇ ਹੁਣ ਤੱਕ ਜਿੱਥੇ ਵੱਡੀ ਗਿਣਤੀ ਦੇ ਵਿੱਚ ਭਾਰਤੀ ਫੌਜ ਦੇ ਵਿੱਚ ਸੇਵਾ ਨਿਭਾ ਰਹੇ ਨੇ, ਉੱਥੇ ਲਗਾਤਾਰ ਪਿਛਲੇ ਇੱਕ ਦਹਾਕੇ ਤੋਂ ਵੀ ਜ਼ਿਆਦਾ ਸਮੇਂ ਤੋਂ ਮਾਸਟਰ ਸੁਰਜੀਤ ਸਿੰਘ ਦੇ ਵੱਲੋਂ ਇਹ ਸੇਵਾ ਲਗਾਤਾਰ ਜਾਰੀ ਹੈ। ਉਹਨਾਂ ਦਾ ਕਹਿਣਾ ਹੈ ਕਿ Anandpursahib ਤੇ ਆਸ-ਪਾਸ ਦਾ ਜਿਹੜਾ ਖਿੱਤਾ ਹੈ, ਆਰਥਿਕ ਤੌਰ ਤੇ ਕਮਜ਼ੋਰ ਹੈ। ਉਹ ਚਾਹੁੰਦੇ ਨੇ ਕਿ ਇੱਥੋਂ ਦੇ ਜਿਹੜੇ ਵਿਦਿਆਰਥੀ ਨੇ, ਇੱਥੋਂ ਦੇ ਨੌਜਵਾਨ ਨੇ, ਉਹ ਇਹਨਾਂ ਟੈਸਟਾਂ ਨੂੰ ਪਾਸ ਕਰਕੇ ਸਰਕਾਰੀ ਨੌਕਰੀਆਂ ਪ੍ਰਾਪਤ ਕਰਨ ਤਾਂ ਜੋ ਆਪਣਾ, ਆਪਣੇ ਇਲਾਕੇ ਦਾ ਤੇ ਆਪਣੇ ਪੂਰੇ ਪਰਿਵਾਰ ਦਾ ਨਾਮ ਰੋਸ਼ਨ ਕਰ ਸਕਣ।
ਮੈਂ ਇਸ ਟਾਈਮ ਨਾਨੋਵਾਲ ਪਿੰਡ 'ਚ ਬੈਠਿਆ। ਇਸ ਟਾਈਮ ਟ੍ਰੇਨਿੰਗ ਮੈਂ ਆਰਮੀ ਦੀ ਲੈ ਰਿਹਾ।
ਇੱਥੇ ਜਿਹੜੀ ਟ੍ਰੇਨਿੰਗ ਮਿਲ ਰਹੀ ਹੈ, ਕਿਸ ਤਰ੍ਹਾਂ ਦੀ ਟ੍ਰੇਨਿੰਗ ਮਿਲ ਰਹੀ ਹੈ?
ਟ੍ਰੇਨਿੰਗ ਬਹੁਤ ਵਧੀਆ ਦੇ ਰਹੇ ਨੇ ਸਰ। ਇਹ ਪਤਾ ਲੱਗਿਆ ਤਾਂ ਬੱਚਿਆਂ ਤੋਂ ਕਿ ਸੁਰਜੀਤ ਸਰ ਫ੍ਰੀ ਕੋਚਿੰਗ ਦਿੰਦੇ ਨੇ ਆਰਮੀ ਦੇ ਟੈਸਟ ਦੀ, ਤਾਂ ਇੱਥੇ ਆਉਣਾ ਸ਼ੁਰੂ ਕੀਤਾ। ਔਰ ਮੇਰਾ ਇਹੀ ਸੁਪਨਾ ਹੈ ਕਿ ਮੈਂ ਅੱਛੇ ਨੰਬਰਾਂ ਨਾਲ ਪਾਸ ਹੋਵਾਂ ਔਰ ਮਿਹਨਤ ਕਰਕੇ ਅੱਗੇ ਨਿਕਲਾਂ।
ਕੋਈ ਸਰ ਜੋ ਪੜ੍ਹਾਉਂਦੇ ਨੇ ਤੁਹਾਨੂੰ, ਕਿਸ ਟਾਈਮ ਪੜ੍ਹਾਉਂਦੇ ਨੇ? ਸਕੂਲ ਦੇ ਟਾਈਮ ਦੇ ਵਿੱਚ ਤਾਂ ਸਕੂਲ ਦੇ ਵਿੱਚ ਜੌਬ ਕਰਦੇ ਨੇ, ਕਦੋਂ ਪੜ੍ਹਾਉਂਦੇ ਨੇ ਤੁਹਾਨੂੰ?
ਸਰ ਫ੍ਰੀ ਟਾਈਮ ਪੜ੍ਹਾਉਂਦੇ ਨੇ, ਜੋਬ ਤੋਂ ਸਰ ਦਿਨ ਨੂੰ ਕਰਦੇ ਨੇ, ਲੇਕਿਨ ਸ਼ਾਮ ਨੂੰ ਫ੍ਰੀ ਹੁੰਦੇ ਨੇ, ਫਿਰ ਸਾਡੇ ਟਾਈਮ ਲੱਗਦਾ।
ਠੀਕ ਹੈ, ਠੀਕ ਹੈ। ਤੇ ਕੋਈ ਇਸ ਕੋਚਿੰਗ ਦੇ ਸਰ ਤੁਹਾਡੇ ਕੋਲੋਂ ਪੈਸੇ ਲੈਂਦੇ ਨੇ, ਕੁਛ ਚਾਰਜ ਕਰਦੇ ਨੇ ਜਾਂ ਨਹੀਂ?
ਨਾ, ਬਿਲਕੁਲ ਫ੍ਰੀ ਕੋਚਿੰਗ ਦਿੰਦੇ ਨੇ ਸਰ। ਸਗੋਂ ਬਾਕੀਆਂ ਬੱਚਿਆਂ ਨੂੰ ਵੀ ਗੁਜ਼ਾਰਿਸ਼ ਹੈ ਕਿ ਸਰ ਕੋਲ 'ਤੇ ਕੋਚਿੰਗ ਲਓ ਔਰ ਅੱਗੇ ਨਿਕਲੋ, ਸਰ ਵਧੀਆ ਕੋਚਿੰਗ ਦਿੰਦੇ ਨੇ।
ਮੈਂ ਇੱਥੇ ਆਈ ਕੋਚਿੰਗ ਲਈ ਆਇਆ ਹਾਂ ਅਤੇ ਮੈਨੂੰ ਕਿਸੇ ਤੋਂ ਪਤਾ ਲੱਗਿਆ ਸੀ ਸਰ ਸੁਰਜੀਤ ਸਰ ਕਾਫੀ ਲੰਬੇ ਟਾਈਮ ਤੋਂ ਇੱਥੇ ਇੰਡੀਅਨ ਆਰਮੀ ਦੀ ਕੋਚਿੰਗ ਦਿੰਦੇ ਹਨ ਅਤੇ ਹੋਰ ਵੀ Punjab ਪੁਲਿਸ ਦੀ ਕੋਚਿੰਗ ਵੀ ਦਿੰਦੇ ਹਨ। ਅਤੇ ਮੈਂ ਵੀ ਫਿਰ ਇਹ 10 ਕੁ ਦਿਨ ਲਈ ਪਹਿਲੇ ਆਇਆ ਸੀ ਕਿ ਸਰ ਦੀ ਕੋਚਿੰਗ ਕਿੰਨੀ ਵਧੀਆ ਸੀ ਅਤੇ ਕਿਵੇਂ ਪੜ੍ਹਾਉਂਦੇ ਸੀ, ਅਤੇ ਮੈਨੂੰ 10 ਕੁ ਦਿਨ ਬਾਅਦ ਪਤਾ ਲੱਗਿਆ ਵੀ ਸਰ ਬਹੁਤ ਵਧੀਆ ਪੜ੍ਹਾਉਂਦੇ ਅਤੇ ਫਰੀ ਪੜ੍ਹਾਉਂਦੇ ਹਨ। ਅਤੇ ਹੋਰ ਵੀ ਮੇਰੇ ਵਿਦਿਆਰਥੀ ਨਾਲ ਦੇ ਸਟੂਡੈਂਟ ਨੂੰ ਮੈਂ ਵੀ ਕਹਿਣਾ ਚਾਹੂੰਗਾ ਕਿ ਉਹ ਵਧੀਆ ਅਤੇ ਹੋਰ ਵੀ ਇੱਕ ਵਧੀਆ ਕੋਚਿੰਗ ਲੈਣ। ਨਹੀਂ ਸਰ, ਸਾਰੇ ਸਬਜੈਕਟ ਬਹੁਤ ਵਧੀਆ ਪੜ੍ਹਾਉਂਦੇ ਹਨ। ਸਾਇੰਸ, GK ਹੋਰ ਵਗੈਰਾ ਜਿਹੜੇ ਵੀ ਸਾਨੂੰ ਜਿੰਨੇ ਵੀ ਉਹ ਸਿਲੇਬਸ ਹੈ, ਸਭ ਕੁਝ ਬਹੁਤ ਵਧੀਆ ਪੜ੍ਹਾਉਂਦੇ ਹਨ ਅਤੇ ਇਹ ਫਰੀ ਪੜ੍ਹਾਉਂਦੇ ਹਨ। ਐਵੇਂ ਦੀ ਕੋਈ ਗੱਲ ਨਹੀਂ ਵੀ ਕੋਈ ਪੈਸਾ ਨਹੀਂ ਹੈ ਅਤੇ ਵੱਧ ਤੋਂ ਵੱਧ ਸਾਰੇ ਹੋਰ ਵੀ ਸਟੂਡੈਂਟਸ ਨੂੰ ਇੱਥੇ ਪੜ੍ਹਨ ਆਉਣਾ ਚਾਹੀਦਾ, ਵੱਧ ਤੋਂ ਵੱਧ ਫਾਇਦਾ ਲੈਣਾ ਚਾਹੀਦਾ।
ਇਹ ਕਰਨ।
ਹਾਂਜੀ, ਸਾਨੂੰ ਸਰ ਵੀ ਇਹੀ ਦੱਸਦੇ ਹਨ ਕਿ ਆਰਥਿਕ ਪੱਖੋਂ ਸਾਰੇ ਇੱਥੇ ਕਮਜ਼ੋਰ ਨੇ, ਕੋਈ ਮਤਲਬ ਕੋਈ ਬੜਾ ਨਹੀਂ ਹੈ, ਐਵੇਂ ਕੋਈ ਅਮੀਰ ਨਹੀਂ ਹੈ ਅਤੇ ਸਰ ਇਹੀ ਚਾਹੁੰਦੇ ਨੇ ਕਿ ਵੱਧ ਤੋਂ ਵੱਧ ਬੱਚੇ ਇੰਡੀਅਨ ਆਰਮੀ ਵਿੱਚ ਭਰਤੀ ਹੋਣ ਅਤੇ ਵੱਧ ਤੋਂ ਆਪਣੇ ਦੇਸ਼ ਦੀ ਸੇਵਾ ਕਰਨ। ਇਹ ਬਾਕੀ ਅੱਗੇ ਇਹਦਾ ਇਹੀ ਗੋਲ ਹੈ ਵੀ ਮਤਲਬ ਵੱਧ ਤੋਂ ਵੱਧ ਬੱਚੇ ਸਟੂਡੈਂਟ ਸਾਡੇ ਕੋਲ ਪੜ੍ਹਾਈ ਕਰਨ।
ਅਤੇ ਸਰ ਮੈਨੂੰ ਪਤਾ ਲੱਗਿਆ ਕਿ ਸੁਰਜੀਤ ਸਰ ਬਹੁਤ ਵਧੀਆ ਉਰੇ ਟ੍ਰੇਨਿੰਗ ਦਿੰਦੇ, ਪੜ੍ਹਾਉਂਦੇ ਆ, ਮਤਲਬ ਬਹੁਤ ਵਧੀਆ ਪੜ੍ਹਾਇਆ ਸਰ ਨੇ ਉਰੇ ਮੈਨੂੰ ਮਤਲਬ 2-3 ਮਹੀਨੇ ਹੋ ਗਏ। ਸਰ ਨੇ ਸਾਇੰਸ, ਮੈਥ, GK question ਸਾਰੇ ਬਹੁਤ ਵਧੀਆ ਤਰੀਕੇ ਨਾਲ ਪੜ੍ਹਾਏ ਅਤੇ ਫਰੀ ਪੜ੍ਹਾਉਂਦੇ ਆ। ਮੈਂ ਚਾਹੁੰਦੀ ਕਿ ਉਰੇ ਸਾਰੇ ਬੱਚੇ ਉਰੇ ਟ੍ਰੇਨਿੰਗ ਲੈਣ ਅਤੇ ਫਰੀ ਦੀ ਪੜ੍ਹਾਈ ਕਰਨ ਅਤੇ ਆਰਮੀ 'ਚ ਪੇਪਰ ਵਿੱਚ ਆਪਣਾ ਕਲੀਅਰ ਕਰਨ ਅਤੇ ਸਰ ਕੋਲ ਆ ਕੇ ਉਰੇ ਪੜ੍ਹਨ।
ਤੁਸੀਂ ਕੀ ਕਰਨਾ ਚਾਹੁੰਦੇ ਹੋ?
ਸਰ, ਮੈਂ ਆਰਮੀ ਵਿੱਚ ਜਾਣਾ ਚਾਹੁੰਦੀ ਹਾਂ ਅਤੇ ਮੇਰਾ ਗੋਲ ਹੈ ਕਿ ਆਪਣੇ ਦੇਸ਼ ਦੀ ਸੇਵਾ ਕਰਾਂ। ਸਰ ਉਰੇ ਸਾਨੂੰ ਫਰੀ ਟਾਈਮ 4 ਵਜੇ ਤੋਂ 6 ਵਜੇ ਤੱਕ ਡੇਲੀ ਪੜ੍ਹਾਉਂਦੇ ਆ ਅਤੇ ਸਰ ਬਹੁਤ ਵਧੀਆ ਪੜ੍ਹਾਉਂਦੇ ਹੈ। ਸਰ ਚਾਹੁੰਦੇ ਆ ਕਿ ਸਾਡੇ ਦੇਸ਼ ਦੀ ਕੁੜੀਆਂ ਵੀ ਆਪਣੇ ਦੇਸ਼ ਦੇ ਵਾਸਤੇ ਸੇਵਾ ਕਰੇ ਅਤੇ ਅਗਨੀਵੀਰ ਦੇ ਵੀ ਪੇਪਰ ਦੇ ਵਿੱਚ ਕਲੀਅਰ ਕਰਨ।
2006 ਤੋਂ ਬਾਅਦ ਜਦੋਂ ਦਾ ਜੋਬ 'ਚ ਆਇਆ, ਕਾਫੀ ਗਰੀਬੀ ਦੇਖੀ ਹੈ, ਕਾਫੀ ਔਖੇ ਹਾਲਾਤਾਂ ਵਿੱਚੋਂ ਨਿਕਲਿਆ ਹਾਂ ਤੇ ਮੇਰਾ ਮਨ ਸੀ ਕਿ ਜਿਵੇਂ ਨੌਕਰੀ ਹੈ ਜਿਹੜੀ, ਉਹ ਬੱਚੇ ਦੇ ਰੁਜ਼ਗਾਰ ਵਿੱਚ, ਬੱਚੇ ਦੀ ਦਿੱਖ ਵਿੱਚ, ਬੱਚੇ ਦੇ ਆਤਮ ਵਿਸ਼ਵਾਸ ਵਿੱਚ ਵਾਧਾ ਕਰਦੀ ਹੈ। ਮੇਰਾ ਮਨ ਸੀ ਕਿ ਸਾਡੇ ਏਰੀਏ ਦੇ ਵੱਧ ਤੋਂ ਵੱਧ ਬੱਚੇ ਨੌਕਰੀ ਕਰਕੇ ਰੁਜ਼ਗਾਰ ਲੈਣ ਤੇ ਉਸ ਤੋਂ ਬਾਅਦ ਫਿਰ ਇਸੀ ਸੁਪਨੇ ਨੂੰ ਪੂਰੇ ਕਰਨ ਦੀ ਚਾਹ ਵਿੱਚ ਮੈਂ ਪਿਛਲੇ 15 ਸਾਲਾਂ ਤੋਂ ਸਕੂਲ ਟਾਈਮ ਤੋਂ ਬਾਅਦ ਲਗਾਤਾਰ ਆਰਮੀ, Punjab ਪੁਲਿਸ ਅਤੇ ਕੁਝ ਹੋਰ ਮਹਿਕਮਿਆਂ ਦੇ ਰਿਟਨ ਪੇਪਰ ਦੀ ਤਿਆਰੀ ਸਕੂਲ ਟਾਈਮ ਤੋਂ ਬਾਅਦ ਕਰਵਾਉਂਦਾ ਹਾਂ। ਇਹ ਜੋ ਤਿਆਰੀ ਹੈ, ਇਹ ਬਿਲਕੁਲ ਫ੍ਰੀ ਆਫ ਕੋਸਟ ਚੱਲਦੀ ਹੈ। ਮੈਂ ਕਿਸੇ ਵੀ ਬੱਚੇ ਤੋਂ ਕੋਚਿੰਗ ਦੇ ਨਾਂ ਤੇ ਕੋਈ ਫੀਸ ਨਹੀਂ ਲੈਂਦਾ। ਮੈਨੂੰ ਪਤਾ ਹੈ ਕਿ ਜੋ ਸਾਡਾ ਏਰੀਆ ਹੈ, ਉਹ ਗਰੀਬ ਏਰੀਆ ਹੈ, ਸਾਡੇ ਲੋਕਾਂ ਕੋਲ ਪੈਸੇ ਦੀ, ਸਾਧਨਾਂ ਦੀ ਘਾਟ ਹੈ। ਸੋ ਮੈਂ ਚਾਹੁੰਦਾ ਹਾਂ ਕਿ ਵੱਧ ਤੋਂ ਵੱਧ ਬੱਚੇ ਇਹ ਫ੍ਰੀ ਕੋਚਿੰਗ ਦਾ ਫਾਇਦਾ ਲੈ ਕੇ ਨੌਕਰੀ ਲੱਗਣ, ਦੇਸ਼ ਸੇਵਾ ਕਰਨ ਅਤੇ ਆਪਣਾ ਅਤੇ ਆਪਣੇ ਪਰਿਵਾਰ ਦਾ ਵਧੀਆ ਢੰਗ ਨਾਲ ਪਾਲਣ ਪੋਸ਼ਣ ਕਰਨ। ਸ਼ੁਰੂ ਸ਼ੁਰੂ ਵਿੱਚ ਜਦੋਂ ਤਾਂ ਪਹਿਲਾਂ ਪਹਿਲਾਂ ਤਿਆਰੀ ਸ਼ੁਰੂ ਕਰਵਾਈ, ਉਦੋਂ ਤਾਂ ਸਕਸੈਸ ਰੇਟ ਕਾਫੀ ਘੱਟ ਸੀ। ਹੌਲੀ ਹੌਲੀ ਜਿਵੇਂ ਜਿਵੇਂ ਤਜਰਬਾ ਹੁੰਦਾ ਗਿਆ, ਆਤਮ ਵਿਸ਼ਵਾਸ ਵੀ ਵੱਧਦਾ ਗਿਆ, ਉਹ ਫਿਰ ਕਾਫੀ ਹੁਣ ਤਾਂ ਬਹੁਤ ਵੱਡੀ ਮਾਤਰਾ ਵਿੱਚ ਬੱਚੇ ਪੜ੍ਹਨ ਵੀ ਆਉਂਦੇ ਹਨ ਅਤੇ ਹੁਣ ਤੱਕ ਮੇਰੇ 110 ਤੋਂ ਵੱਧ ਬੱਚੇ ਸਰਕਾਰੀ ਨੌਕਰੀਆਂ ਪ੍ਰਾਪਤ ਕਰ ਚੁੱਕੇ ਹਨ, ਜਿਨ੍ਹਾਂ ਵਿੱਚੋਂ ਜ਼ਿਆਦਾਤਰ ਬੱਚੇ ਇੰਡੀਅਨ ਆਰਮੀ ਵਿੱਚ ਹਨ। ਇੰਡੀਅਨ ਆਰਮੀ ਵਿੱਚ ਕੁਝ ਕਲੈਰੀਕਲ, ਕੁਝ ਟੈਕਨੀਕਲ ਜੋਬ ਵੀ ਕਰ ਰਹੇ ਹਨ, ਕੁਝ ਬੱਚੇ Punjab ਪੁਲਿਸ ਵਿੱਚ ਵੀ ਹਨ, ਕੁਝ ਬੱਚੇ ਹਿਮਾਚਲ ਪੁਲਿਸ ਅਤੇ ਹੋਮਗਾਰਡ, ਫੋਰੈਸਟ ਗਾਰਡ ਆਦਿ ਦੀਆਂ ਨੌਕਰੀਆਂ ਪ੍ਰਾਪਤ ਕਰ ਚੁੱਕੇ ਹਨ। ਬਿਲਕੁਲ ਸਰ, ਸਾਡੇ ਏਰੀਏ ਵਿੱਚ ਵੈਸੇ ਤਾਂ ਬਹੁਤ ਘੱਟ ਹੀ ਲੋਕ ਹਨ ਜਿਨ੍ਹਾਂ ਕੋਲ ਕੁਝ ਜ਼ਮੀਨਾਂ ਹਨ। ਜੋ ਜ਼ਮੀਨਾਂ ਹਨ ਵੀ ਉਹ ਬਿਲਕੁਲ ਬੰਜਰ ਹਨ, ਪਾਣੀ ਘੱਟ ਲੱਗਦਾ ਹੈ ਤੇ ਉਹਨਾਂ ਵਿੱਚ ਜੋ ਜ਼ਮੀਨਾਂ ਵੀ ਆ, ਉਹਨਾਂ ਵਿੱਚ ਫਸਲਾਂ ਬਹੁਤ ਵਧੀਆ ਨਹੀਂ ਹੋ ਸਕਦੀਆਂ। ਰੱਬ ਆਸਰੇ ਹੀ ਕੰਮ ਚੱਲਦਾ ਹੈ। ਸੋ ਇੱਥੇ ਦੇ ਲੋਕਾਂ ਨੂੰ ਤਾਂ ਨੌਕਰੀ ਦੀ ਬਹੁਤ ਸਖਤ ਲੋੜ ਹੈ ਤੇ ਮੈਂ ਵੀ ਇਹੀ ਚਾਹੁੰਦਾ ਹਾਂ ਕਿ ਬੱਚੇ ਜ਼ਮੀਨਾਂ ਅਤੇ ਪੁਰਾਣੇ ਕਲਚਰ ਨੂੰ ਛੱਡ ਕੇ ਨੌਕਰੀ ਵੱਲ ਤੁਰਨ ਅਤੇ ਨੌਕਰੀ ਵਿੱਚ ਸਫਲਤਾ ਹਾਸਲ ਕਰਨ। ਮੇਰੀ ਕਲਾਸ ਵਿੱਚ 50 ਤੋਂ 70 ਬੱਚੇ ਰੈਗੂਲਰ ਪੜ੍ਹਨ ਆਉਂਦੇ ਹਨ। ਵੈਸੇ ਇਹ ਇਸ ਕਲਾਸ ਦੇ ਨਾਲ ਨਾਲ ਆਨਲਾਈਨ ਵੀ ਕਲਾਸ ਚੱਲਦੀ ਹੈ, ਜਿਸ ਵਿੱਚ ਬੱਚਿਆਂ ਨੂੰ ਪੜ੍ਹਨ ਵਾਲਾ ਸਮੱਗਰੀ, ਮਟੀਰੀਅਲ ਉਹਨਾਂ ਨੂੰ ਭੇਜਿਆ ਜਾਂਦਾ ਹੈ। ਉਸ ਵਿੱਚ ਲਗਭਗ 250 ਤੋਂ ਵੱਧ ਮੁੰਡੇ ਅਤੇ 70 ਤੋਂ ਵੱਧ ਕੁੜੀਆਂ ਸ਼ਾਮਲ ਹਨ। ਜਿਹੜੇ ਬੱਚੇ ਹਨ, ਉਹ ਕਾਫੀ ਦੂਰ ਦੂਰ ਤੋਂ ਆਉਂਦੇ ਹਨ। ਜੇ ਅਗਰ ਅਸੀਂ ਗੱਲ ਕਰੀਏ ਤਾਂ ਆਲੇ ਦੁਆਲੇ ਵਾਲੇ ਪਿੰਡਾਂ ਵਿੱਚੋਂ ਕਰੀਏ ਤਾਂ ਅਸੀਂ ਲਗਭਗ ਬੁੰਗਾ, ਗਰਦਲਾ, ਕੀਰਤਪੁਰ ਸਾਹਿਬ, ਉਹ ਤੋਂ ਉੱਪਰਲੇ ਮੱਸੇਵਾਲ, ਬਣੀ, ਮਝੇੜ, ਗੰਗੂਵਾਲ, ਮਹਿਰੋਲੀ, ਮਹਿਣ, ਚੰਗਰ ਬੈਲਟ ਦੀ ਗੱਲ ਕਰੀਏ ਤਾਂ ਰਾਮਪੁਰ, ਜੱਜਰ, ਹਿਮਾਚਲ ਦੀ ਗੱਲ ਕਰੀਏ ਤਾਂ ਝਿੜੀਆਂ, ਟੋਭਾ, ਦਲੇਤ, ਧਰੋਟ, ਲਖਣੋ ਆਦਿ ਤੋਂ ਬੱਚੇ ਪੜ੍ਹਨ ਆਉਂਦੇ ਹਨ।
ਮੈਂ ਡਿਊਟੀ ਦੌਰਾਨ ਵੀ ਸੁਣਦਾ ਰਿਹਾ ਕਿ ਸਾਡੇ ਸੁਰਜੀਤ ਸਰ ਬੱਚਿਆਂ ਨੂੰ ਕੋਚਿੰਗ ਦੇ ਰਹੇ, ਕਾਫੀ ਦੂਰੋਂ ਦੂਰੋਂ ਬੱਚੇ ਆ ਰਹੇ ਅਤੇ ਬਹੁਤ ਸਕਸੈਸ ਵੀ ਹੋਏ ਸਾਰੇ। ਅਤੇ ਆ ਕੇ ਉਹਨਾਂ ਨੇ ਇਹਨਾਂ ਨੂੰ ਮਿਲੇ, ਵਧਾਈਆਂ ਦਿੱਤੀਆਂ ਅਤੇ ਸਾਨੂੰ ਵੀ ਵਧੀਆ ਲੱਗਦਾ ਕਿ ਨਾਨੋਵਾਲ ਪਿੰਡ ਦਾ ਮਤਲਬ ਨਾਮ ਉੱਚਾ ਜਾ ਰਿਹਾ ਜੀ। ਦੇਖੋ, ਇਹ ਤਾਂ ਬਹੁਤ ਵੱਡੀ ਮਾਣ ਦੀ ਗੱਲ ਹੈ ਕਿਸੇ ਵੀ ਪਿੰਡ ਵਾਸਤੇ ਹੋਵੇ, ਚਾਹੇ ਕੋਈ ਟੀਚਰ ਕਰ ਰਿਹਾ ਜਾਂ ਕੋਈ ਹੋਰ ਉੱਠ ਕੇ ਨੌਜਵਾਨ ਆ ਰਿਹਾ, ਅਤੇ ਸਾਰੇ ਪਿੰਡ ਬਹੁਤ ਮਾਣ ਦੀ ਗੱਲ ਹੈ। ਅਤੇ ਅਸੀਂ ਚਾਹੁੰਦੇ ਹਾਂ ਕਿ ਇਹ ਕੰਮ ਅੱਗੇ ਇੱਦਾਂ ਚੱਲਦਾ ਰਹੇ ਅਤੇ ਸਾਡੀ ਵੀ ਕੋਸ਼ਿਸ਼ ਪੂਰੀ ਹੈ ਕਿ ਅਸੀਂ ਸਰ ਦੇ ਨਾਲ ਜਿੰਨਾ ਵੀ ਹੋ ਸਕੇ ਹੱਥ ਵਟਾਵਾਂਗੇ। ਹਾਂਜੀ ਹਾਂਜੀ, ਬਿਲਕੁਲ ਨਾਲ ਹੈ ਅਤੇ ਸਾਡੇ ਸਿਆਣੇ ਪਤਵੰਤੇ ਸੱਜਣ ਜੋ ਵੀ ਹੈ, ਉਹਨਾਂ ਦੇਖ ਰੇਖ 'ਚ ਸਭ ਕੁਛ ਹੋ ਰਿਹਾ ਅਤੇ ਇੱਦਾਂ ਦਾ ਕੋਈ ਇਸ਼ੂ ਨਹੀਂ ਹੋਇਆ ਕਿ ਅੱਜ ਤੱਕ ਇੱਦਾਂ ਦੀ ਗੱਲਬਾਤ ਹੋਈ ਹੋਵੇ।
BS Chana, PTC News, Shri Anandpur Sahib.